ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਜਿਗਰ ਦੇ ਟੋਟੇ? ਉਹ ਠੀਕ ਠਾਕ ਹੋ? ਹੁਣ ਚੱਲਦੇ ਆ ਰੋਟੀ ਖਾ ਕੇ, ਖਾਣਾ ਖੁਣਾ ਖਾ ਕੇ ਸ਼ਹਿਰ ਨੂੰ, ਤੇ ਤੁਹਾਨੂੰ ਘੁਮਾਵਾਂਗੇ ਅੱਜ ਮਾਲ 'ਚ ਵੀ ਤੁਹਾਨੂੰ ਦਿਖਾਵਾਂਗੇ ਅੱਜ। ਅੱਜ ਦੇਖਦੇ ਆ, ਜੇ ਟਾਈਮ ਲੱਗਿਆ ਮੂਵੀ ਦੇਖਾਂਗੇ, ਪੰਜਾਬੀ ਲੱਗੀ ਵੀ ਆ, ਤੇ ਘੁਮਾਵਾਂਗੇ ਤੁਹਾਨੂੰ। ਓਕੇ, ਆ ਜਾਓ ਭਾਈ ਬਾਹਰ ਵਾਲੇ, ਤੁਹਾਨੂੰ ਖਿਲਾ ਦਈਏ ਸਾਗ ਨਾਲ ਰੋਟੀ। ਹਾਂਜੀ ਦੋਸਤੋ, ਪੱਗ ਬੰਨ੍ਹ ਰਿਹਾ ਏ ਤੇ ਤੁਸੀਂ ਵੀ ਨੌਜਵਾਨੋ ਦਸਤਾਰ ਜ਼ਰੂਰ ਬੰਨਿਆ ਕਰੋ ਯਾਰ। ਹੋਰ ਦੱਸੋ, ਠੀਕ ਹੋ? ਲਵ you ਆ। ਚੱਲਦੇ ਆ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਬਸ ਰੋਕ ਦੋ ਬਸ। ਹਾਂਜੀ ਦੋਸਤੋ, ਚੱਲਦੇ ਆ ਹੁਣ ਪਟਿਆਲੇ ਨੂੰ। ਓਕੇ। ਤੇ ਦੋਸਤੋ, ਆਲੂ ਬੀਜੇ ਤੀ ਆਪਾਂ 1.5 ਕਿੱਲਾ, ਤੇ ਆਪਣੇ 3000 ਰੁਪਿਆ ਰੇਟ ਕਹਿੰਦੇ ਚੱਲਦਾ ਏ ਆਲੂਆਂ ਦਾ ਬਿਜਾਈ ਦਾ। ਤੇ ਹੁਣ ਜਾਂਦਿਆਂ ਹੋਇਆ ਪੈਸੇ ਦੇ ਕੇ ਜਾਣੇ ਨੇ ਜਖਵਾਲੀ ਉਹਨੂੰ ਮੁੰਡੇ ਨੂੰ। ਚਲੋ ਚੱਲਦੇ ਆਂ ਜੀ ਹੁਣ। ਚੱਲਦੇ ਆਂ ਜੀ ਹੁਣ ਸ਼ਹਿਰ ਨੂੰ, ਪਟਿਆਲੇ ਨੂੰ। ਡੀਜ਼ਲ ਪਵਾ ਰਹੇ ਹਾਂ ਗੱਡੀ 'ਚ, ਡੀਜ਼ਲ ਪਵਾ ਕੇ ਚੱਲਦੇ ਆਂ ਸ਼ਹਿਰ ਨੂੰ। ਹਾਂਜੀ, ਪਟਿਆਲੇ ਆ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟੇ? ਲਵ you ਆ ਤੁਹਾਨੂੰ ਟਰੱਕ ਭਰ ਕੇ। ਹੁਣ ਚੱਲਦੇ ਆਂ 22 ਨੰਬਰ, ਖੜਦੇ ਆਂ ਜਾ ਕੇ, ਮਿਲਦੇ ਆਂ ਭਤੀਜਿਆਂ ਨੂੰ। ਪਟਿਆਲੇ ਖੜੇ ਆਂ ਯਾਰ, ਆ ਮੇਰੇ ਭਤੀਜ ਮਿਲ ਗਏ ਮੈਨੂੰ, ਤੇ ਇੱਕ ਭਤੀਜ ਪਟਿਆਲੇ ਤੋਂ ਆ ਤੇ ਦੂਆ ਰਾਜਪੁਰਾ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਕੀ ਖਾਣ ਆਏ ਸੀ? ਕੁਲਚੇ ਖਾਣ ਆਏ ਸੀ?
ਕੁਲਚੇ ਖਾਣ ਆਏ ਸੀ।
ਕੁਲਚੇ ਇਹਦੇ ਮਸ਼ਹੂਰ ਨੇ ਖਾਸੇ, ਹੈ ਨਾ?
ਹਾਂਜੀ, ਹਾਂਜੀ, ਖਾਸੇ ਨੇ।
ਹੋਰ ਦੱਸ ਗੱਲਬਾਤ, ਠੀਕ ਆ?
ਹਾਂਜੀ, ਹਾਂਜੀ, ਬਸ।
ਖਾਣਾ ਪੀਣਾ ਤਾਂ ਨਹੀਂ ਫਿਰ ਚੱਲ ਠੀਕ ਆ ਪੁੱਤ, ਓਕੇ।
ਨਾ, ਨਹੀਂ ਖਾਣਾ।
ਤੇ ਜਦੋਂ ਮੈਂ ਆ ਰਿਹਾ ਸੀ ਤ੍ਰਿਪੜੀ ਦੇ ਵਿੱਚ ਭਤੀਜ ਭਤੀਜੀ ਮਿਲ ਗਏ, ਭਤੀਜੀ ਦਾ ਬਰਥਡੇ ਸੀਗਾ ਅੱਜ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਹੁਣ ਚੱਲਦੇ ਆਂ ਆਪਾਂ 22 ਨੰਬਰ। ਚੱਲਦੇ ਆਂ ਜੀ ਹੁਣ ਆਪਾਂ ਸ਼ਹਿਰ ਵੱਲ ਨੂੰ। ਪਟਿਆਲੇ ਆ ਗਏ ਜੀ ਆਪਾਂ। ਦੇਖੋ 22 ਨੰਬਰ ਦੇ ਨਜ਼ਾਰੇ ਦੁਪਹਿਰ ਦੇ। ਹਾਂਜੀ ਮਿੱਤਰ ਪਿਆਰਿਓ, ਇੱਥੇ ਬੈਠੇ ਆ ਕੋਲੰਬੀਆ ਹਸਪੀਟਲ ਦੇ ਕੋਲ। ਇੱਥੇ ਚਾਹ ਪੀਣ ਰੁਕਿਆ ਸੀ, ਮੈਂ ਕਿਹਾ ਚਾਹ ਪੀਂਦੇ ਆ। ਤੇ ਇੱਕ ਆਪਣਾ ਕੋਈ ਮਿੱਤਰ ਪਿਆਰਾ ਆ ਰਿਹਾ ਹੈ ਭੋਲਾ, ਉਹਦੀ ਵੇਟ ਕਰ ਰਹੇ ਹਾਂ। ਉਹਨੇ ਕੋਈ ਸਿਸਟਮ ਜਿਹਾ ਫੜਾ ਕੇ ਜਾਣਾ ਸੀ ਵਿਚਾਰੇ ਨੇ। ਤੇ ਅੱਜ ਮੇਰਾ ਆਉਣ ਦਾ ਇਰਾਦਾ ਨਹੀਂ ਸੀਗਾ ਯਾਰ, ਕਿਉਂਕਿ ਅੱਜ ਐਤਵਾਰ ਸੀ, ਮੈਂ ਕਿਹਾ ਘਰੇ ਰੈਸਟ ਕਰਦੇ ਆ, ਮੂਵੀ ਮਾਵੀ ਦੇਖਦੇ ਆ। ਫਿਰ ਮਜਬੂਰੀ ਚ ਆਉਣਾ ਪਿਆ ਯਾਰ। ਹੋਰ ਦੱਸੋ, ਠੀਕ ਹੋ ਯਾਰ? ਓਕੇ ਆ ਗੱਲਬਾਤ ਆ? ਆ ਜਾਓ ਭਾਈ, ਚਾਹ ਪਿਲਾ ਦਈਏ ਤੁਹਾਨੂੰ।
ਹੋਰ ਠੀਕ ਹੋ? ਚਾਹ ਪੀ ਕੇ ਚੱਲਦੇ ਆਂ ਫਿਰ ਉੱਧਰ ਗੇੜਾ ਲਾਉਣੇ ਆ ਮਾਰਕੀਟ ਦਾ, ਫਿਰ ਖਾਣ ਪੀਣ ਦਾ ਸਮਾਨ ਲੈ ਕੇ ਚੱਲਾਂਗੇ ਪਿੰਡ ਨੂੰ। ਹਾਂਜੀ, ਚਾਹ ਚੂਹ ਪੀ ਲਈ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ ਪੀਜ਼ਾ ਪੂਜਾ ਲੈ ਕੇ। ਹਾਂਜੀ ਦੋਸਤੋ, ਇੱਥੋਂ ਹੁਣ ਟਿੰਮੀ ਉਹਨਾਂ ਵਾਸਤੇ ਲੈ ਲਈਏ ਚੀਜ਼ਾ ਪੀਜ਼ਾ। ਪਸੰਦ ਬਹੁਤ ਆਇਆ ਉਹਨਾਂ ਨੂੰ, ਖੁਸ਼ ਹੋ ਕੇ ਖਾਂਦੇ ਹੈਗੇ ਨੇ, ਦੇਖ ਲਓ ਤੁਸੀਂ। ਹਾਂਜੀ ਦੋਸਤੋ, ਆਪਾਂ ਲੈ ਲਿਆ ਟਿੰਮੀ ਉਹਨਾਂ ਵਾਸਤੇ ਚੀਜ਼ਾਂ। ਤੇ ਅੱਜ ਨਾ ਯਾਰ ਬਹੁਤ ਮੈਨੂੰ ਮਿੱਤਰ ਪਿਆਰੇ ਵੀ ਮਿਲੇ, ਵਧੀਆ ਲੱਗਿਆ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ। ਤੇ ਇੱਕ ਮੈਨੂੰ ਕਈਆਂ ਨੇ ਯਾਰ ਗੱਲ ਕਰੀ, ਅੱਜ ਕਿਤੇ ਬੈਠੇ ਸੀਗੇ ਅਸੀਂ, ਕਿ ਜਿਹੜੀ ਵੀਡੀਓ ਵਾਇਰਲ ਹੋਈ ਆ ਕੋਈ CM ਦੀ, ਕਿ ਉਹਦੇ ਬਾਰੇ ਚਾਚੇ ਕੀ ਤੇਰੀ ਰਾਏ ਆ? ਮੇਰੀ ਰਾਏ ਤਾਂ ਉਹਦੇ ਬਾਰੇ ਭਤੀਜ ਆਹ ਹੈਗੀ ਆ, ਚਲੋ ਹਰੇਕ ਦੀ ਆਪੋ ਆਪਣੀ ਸੋਚ ਹੁੰਦੀ ਆ। ਮੈਂ ਯਾਰ ਉਹ ਚੀਜ਼ ਦੇ ਹੱਕ 'ਚ ਨਹੀਂ ਹੈਗਾ ਕਿ ਕਿਸੇ ਦੀ ਪ੍ਰਾਈਵੇਟ ਵੀਡੀਓ ਆਪਾਂ ਨੈੱਟ ਤੇ ਪਾਈਏ, ਕਿਸੇ ਨੂੰ ਬਦਨਾਮ ਕਰੀਏ, ਆਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਰਾਜਨੀਤੀ ਤਾਂ ਐਉਂ ਚੱਲੀ ਜਾਣੀ ਆ ਯਾਰ, ਹੋਰ ਬਹੁਤ ਮੁੱਦੇ ਹੈਗੇ ਨੇ, ਠੀਕ ਆ ਨਾ? ਇਹਦੇ ਨਾਲ ਅਗਲੇ ਦਾ ਕਿਰਦਾਰ ਖਰਾਬ ਹੁੰਦਾ, ਉਹ ਕੋਈ ਵੀ ਆ। ਜੇ ਆਪਾਂ ਕਿਸੇ ਦੀ ਵੀ ਧੀ ਦੀ, ਭੈਣ ਦੀ ਜਾਂ ਕਿਸੇ ਦੀ ਵੀਡੀਓ ਵਾਇਰਲ ਕਰਦੇ ਆ ਤਾਂ ਉਹ ਬੰਦੇ ਵਾਲੀਆਂ ਗੱਲਾਂ ਨਹੀਂ ਹੈਗੀਆਂ। ਮੈਂ ਉਸ ਚੀਜ਼ ਦੇ ਸਖਤ ਖਿਲਾਫ ਹੈਗਾ ਯਾਰ, ਠੀਕ ਆ ਨਾ? ਹਰੇਕ ਦੀ ਆਪੋ ਆਪਣੀ ਲਾਈਫ ਆ ਯਾਰ, ਅਗਲਾ ਆਪਦੀ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਕਰੇ, ਉਹਨੂੰ ਆਪਾਂ ਰੋਕ ਥੋੜ੍ਹੋ ਸਕਦੇ ਆ ਯਾਰ। ਨਾਲੇ ਇਹੋ ਜਿਹੀਆਂ ਵੀਡੀਓ ਥੋੜ੍ਹੋ ਯਾਰ ਪਾਈ ਦੀਆਂ ਹੁੰਦੀਆਂ ਨੇ ਨੈੱਟ ਦੇ ਉੱਪਰ। ਮੈਂ ਤਾਂ ਜੇ ਕੋਈ ਮੁੰਡੇ ਕੁੜੀਆਂ ਦੀ ਵੀ ਪਾ ਦਿੰਦੇ ਨੇ, ਮੈਂ ਤਾਂ ਉਹਦੇ ਉੱਪਰ ਵੀ ਬੋਲਦਾ ਯਾਰ ਕਿ ਗਲਤ ਆ, ਰੌਂਗ ਆ ਕਿਸੇ ਦੀ ਵੀਡੀਓ ਐਵੇਂ ਗਲਤ ਤਰੀਕੇ ਨਾਲ ਪੇਸ਼ ਕਰਨੀ। ਬਾਕੀ ਹਰੇਕ ਦੀ ਆਪੋ ਆਪਣੀ ਮਰਜ਼ੀ ਆ, ਆਪੋ ਆਪਣੀ ਸਮਝ ਆ। ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਮਿੱਤਰ ਪਿਆਰਿਓ, ਆਹ ਮੇਰੇ ਭਤੀਜ ਆ ਗਏ, ਇੱਥੇ ਪਟਿਆਲੇ ਖੜੇ ਆ। ਭਤੀਜ ਕਹਿੰਦੇ ਚਾਚੇ ਬੁਲਟ ਤੇ ਗੇੜੀ ਲਾ, ਗੇੜੀ ਲਾਉਂਗਾ ਤੁਹਾਡੇ ਨਾਲ, ਗੇੜੀ ਧਾਰੀ ਰਹਿ ਗਈ। ਜਿੱਦਣ ਹੁਣ ਮਿਲੇ ਨਾ, ਇੱਕ ਦੋ ਦਿਨਾਂ ਤੱਕ ਪੱਕਾ ਗੇੜੀ ਲਾਵਾਂਗੇ ਆਪਾਂ। ਫਿਰ ਗੇੜੀ ਲਾਵਾਂਗੇ ਭਤੀਜ 22 ਨੰਬਰ। ਆਹ ਦੇਖ ਲਓ ਭਾਈ, ਆ ਭਤੀਜਿਆਂ ਦਾ ਮੋਟਰਸਾਈਕਲ ਆ, ਤੁਹਾਡੇ ਨਾਲ ਗੇੜੀ ਲਾਉਂਗਾ, ਆਹ ਮੇਰਾ ਵਾਅਦਾ ਤੁਹਾਡੇ ਨਾਲ। ਹੋਰ ਬਸ ਖਾਣਾ ਪੀਣਾ ਕੋਈ ਦੱਸੋ।
ਨਾ ਜੀ, ਨਾ।
ਓਕੇ ਆ ਰਿਪੋਰਟ?
ਹਾਂਜੀ, ਹਾਂਜੀ।
ਸੰਗ ਨਾ ਜਾਇਓ। ਹੈਂ? ਮੈਂ ਕਿਹਾ ਸੰਗਿਓ ਨਾ।
ਹਾਂਜੀ, ਹਾਂਜੀ, ਸੰਗਦੇ ਕੋਈ ਨਹੀਂ।
ਨਾ, ਠੀਕ ਆ, ਠੀਕ ਆ ਭਤੀਜ, ਲਵ you ਆ ਤੁਹਾਨੂੰ ਯਾਰ। ਹਾਂ, ਟਰੱਕ ਭਰ ਕੇ। ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ ਜੀ। ਦੇਖ ਲਓ ਭਤੀਜ ਕਹਿੰਦੇ ਗੇੜੀ ਲਾਉਣੀ ਆ ਚਾਚੇ, ਕੋਈ ਗੱਲ ਨਹੀਂ, ਗੇੜੀ ਲਾਉਂਗਾ ਇਹਨਾਂ ਨਾਲ ਜਿੱਦਣ ਹੁਣ ਗੇੜਾ ਲੱਗਿਆ। ਘਰੇ ਆ ਗਏ ਆਪਾਂ, ਹੁਣੇ ਆਏ ਆਂ। ਤੇ ਅੱਜ ਦਾ ਦਿਨ ਵੀ ਵਧੀਆ ਗਿਆ। ਤੇ ਇੱਕ ਮੈਂ ਤੁਹਾਨੂੰ ਬੇਨਤੀ ਅਪੀਲ ਕਰੂੰਗਾ ਸਾਰਿਆਂ ਨੂੰ ਯਾਰ ਕਿ ਜਿਹੜਾ ਇੱਕ ਗਾਣੇ ਦਾ ਰੌਲਾ ਚੱਲ ਰਿਹਾ ਏ, ਉਹਨੇ ਯਾਰ ਸਿੰਗਰ ਨੇ ਕਹਿਤਾ ਕਿ ਭਾਈ ਜੇ ਕਿਸੇ ਦਿਨ ਠੇਸ ਪਹੁੰਚੀ ਆ ਤਾਂ ਸੌਰੀ, ਠੀਕ ਆ ਨਾ? ਮੇਰੇ ਹਿਸਾਬ ਨਾਲ ਯਾਰ ਮਾਫ ਕਰ ਦੇਣਾ ਚਾਹੀਦਾ ਹੈਗਾ ਇਹ। ਹੁਣ ਇਹਨੂੰ ਜ਼ਿਆਦਾ ਵੱਡਾ ਮੁੱਦਾ ਨਹੀਂ ਬਣਾਉਣਾ ਚਾਹੀਦਾ। ਆਹ ਵਿਸ਼ੇ ਤੇ ਆਪਾਂ ਵੀ ਕੱਲ੍ਹ ਰੀਲ ਪਾਈ ਤੀ, ਪਰ ਕੁਛ ਜਾਣੇ ਉਹਨੂੰ ਗਲਤ ਸਮਝ ਗਏ, ਠੀਕ ਆ ਨਾ? ਆਪਾਂ ਤਾਂ ਆਹ ਗੱਲ ਕਹੀ ਤੀ ਕਿ ਕੋਈ ਉਹਨੂੰ ਗਾਲਾਂ ਕੱਢ ਰਿਹਾ ਸੀ ਕਿ ਭਾਈ ਗਾਲਾਂ ਨਾ ਕੱਢੋ ਯਾਰ, ਸੌਰੀ ਉਹ ਮੰਗ ਲਈ ਅਗਲੇ ਨੇ। ਬਾਕੀ ਤੁਹਾਡੀ ਮਰਜ਼ੀ ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ, ਲਵ you.
ਹਾਂਜੀ, ਆ ਟਿੰਮੀ ਟੌਮ ਹੁਣੀ ਬੈਠੇ ਨੇ। ਆ ਵੀ ਹੁਣ ਚੀਜ਼ਾ ਪੀਜ਼ਾ ਖਾਣਾ ਗਿੱਝ ਗਏ, ਬਹੁਤ ਵਧੀਆ ਲੱਗਦਾ ਇਹਨਾਂ ਨੂੰ। ਗੱਲ ਐ ਆ ਦੋਸਤੋ, ਉਹਦੇ ਵਿੱਚ ਆਪਾਂ ਨੇ ਕਿਹੜਾ ਕੋਈ ਖੱਟੀ ਖਾਣੀ ਆ ਜਾਂ ਉਹ ਕਰਨਾ ਹੈ। ਉਹਦੇ ਵਿੱਚ ਵੀ ਫਿਰ ਵੀ ਕਿਸੇ ਨੇ ਬਹੁਤ ਗਲਤ ਕਮੈਂਟ ਕੀਤਾ ਦੀ ਆ, ਫਿਰ ਮੈਂ ਡਿਲੀਟ ਕਰਤਾ ਦੀ ਕਮੈਂਟ ਉਹ ਤੇ ਉਹਨੂੰ ਬਲੌਕ ਕਰਤਾ ਦੀ ਬੰਦੇ ਨੂੰ। ਮਤਲਬ ਪੂਰੀ ਗੱਲ ਤੁਸੀਂ ਸੁਣਦੇ ਨਹੀਂ ਹੈਗੇ, ਮਤਲਬ ਕਮੈਂਟ ਕਰਨਾ ਸ਼ੁਰੂ ਕਰ ਦਿੰਦੇ ਹੋ ਯਾਰ, ਠੀਕ ਆ ਨਾ? ਬਾਕੀ ਤੁਹਾਡੀ ਮਰਜ਼ੀ ਆ ਭਾਈ, ਮੇਰੀ ਤਾਂ ਓਪੀਨੀਅਨ ਆ ਹੈਗੀ ਆ। ਬਾਕੀ ਲਵ you, ਜਿੰਨੇ ਵੀ ਅੱਜ ਮਿਲੇ ਆਪਦੇ ਚਾਚੇ ਨੂੰ, ਸਾਰਿਆਂ ਦਾ ਧੰਨਵਾਦ। ਜਿੰਨੀਆਂ ਫੈਮਲੀਆਂ ਮਿਲੀਆਂ ਭਾਈ, ਤੁਹਾਡਾ ਵੀ ਧੰਨਵਾਦ। ਤੁਸੀਂ ਇੰਨੇ ਪਿਆਰ ਨਾਲ ਮਿਲਦੇ ਹੋ, ਇੰਨਾ ਆਦਰ ਸਤਿਕਾਰ ਕਰਦੇ ਹੋ। ਤੇ ਪੜ੍ਹਿਆ ਲਿਖਿਆ ਕਰੋ ਨੌਜਵਾਨੋ, ਐਨ ਖਿੱਚ ਕੇ। ਤੇ ਕਈ ਭਤੀਜਿਆਂ ਦੇ ਮੈਸੇਜ ਆਏ ਕਿ ਚਾਚਾ ਜੀ, ਕੋਈ ਕਹਿੰਦਾ 90% ਨੰਬਰ ਆ ਗਏ, ਕੋਈ ਕਹਿੰਦਾ 88% ਆ ਗਏ। ਪੁੱਤਾ ਤੁਹਾਡੀ ਮਿਹਨਤ ਆ, ਮਿਹਨਤ ਫਿਰ ਰੰਗ ਲਿਆਉਂਦੀ ਹੁੰਦੀ ਆ। ਓਕੇ, ਲਵ you. ਤੇ ਨਾਲੇ ਯਾਰ ਇੱਕ ਗੱਲ ਹੋਰ, ਆਪਣੇ ਇਸ ਚੈਨਲ ਨੂੰ, YouTube ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ ਤੇ ਬਟਨ ਵਾਲੀ ਘੰਟੀ ਦੱਬ ਲਿਆ ਕਰੋ, ਇਹਨੂੰ ਸ਼ੇਅਰ ਸ਼ੂਰ ਵੀ ਕਰ ਦਿਆ ਕਰੋ ਯਾਰ। ਬਾਕੀ ਓਕੇ ਆ ਕੰਮ ਕਾਰ, ਵਧੀਆ ਗਿਆ ਅੱਜ ਦਾ ਦਿਨ। ਸਤਿ ਸ੍ਰੀ ਅਕਾਲ। ਟਿੰਮੀ। ਇੱਕ ਨਾ ਭਤੀਜਿਓ, ਦੋਸਤੋ, ਆਪਾਂ ਨਾ ਅਰਜਨ ਦੇ ਟਾਇਰ ਪਵਾਉਣੇ ਨੇ ਮੂਹਰਲੇ, ਦੱਸੋ ਕਿਹੜੇ ਪਵਾਈਏ ਤੇ ਕਿੰਨਾ ਨੰਬਰ ਪਵਾਈਏ, ਕਿਉਂਕਿ ਮੂਹਰਲੇ ਟਾਇਰ ਘਸੇ ਪਏ ਨੇ, ਅਲਾਈਨਮੈਂਟ ਆਊਟ ਤੀ ਇਹਦੀ, ਕਦੇ ਧਿਆਨ ਨਾਲ ਦੇਖਿਆ ਹੀ ਨਹੀਂ ਤੀ, ਉਸ ਕਰਕੇ ਟਾਇਰ ਛੇਤੀ ਚੱਕਤੇ ਦੀਗੇ ਮੂਹਰਲੇ। ਤੇ ਪਿੱਛੇ ਵਾਲੇ ਤਾਂ ਪਿਛਲੇ ਸਾਲੇ ਨਵੇਂ ਪਵਾਏ ਨੇ। ਹੁਣ ਦੱਸਿਓ ਕਿ ਕਿੰਨੇ ਕੀ ਸਾਈਜ਼ ਪਵਾਈਏ ਟਾਇਰਾਂ ਦਾ, ਮੂਹਰਲੇ ਟਾਇਰ ਅਰਜਨ ਦੇ, ਦੱਸਿਓ ਜ਼ਰੂਰ ਯਾਰ। ਹੋਰ ਦੱਸੋ, ਠੀਕ ਹੋ? ਪੱਠੇ ਲੈ ਆਂਦੇ ਆ, ਖਾ ਰਹੇ ਨੇ ਖੜੇ। ਹਾਂ ਓਏ ਮੰਗੂ, ਓ ਮੰਗਲੂ, ਦੇਖ ਦੇਖ ਹੈ ਕੀ ਕਰਦਾ। ਟੋਕਾ ਕਰ ਰਹੇ ਨੇ ਪਸ਼ੂਆਂ ਖਾਤਰ। ਤੇ ਆ ਵੀ ਜੀ ਲਵਾ ਕੇ ਰੱਖਦੇ ਨੇ ਜਾਨਵਰ ਵੀ, ਵਧੀਆ ਲੱਗਦਾ ਜਦੋਂ ਬੰਦੇ ਦਾ ਉਹ ਹੁੰਦਾ ਆਹੋ ਆ। ਹੁਣ ਆਪਣੇ ਨਾ ਇੱਕ ਬਛੇਰੇ ਦੀ, ਬਛੇਰੀ ਦੀ ਕਮੀ ਆ, ਘੋੜੇ ਤੇ ਘੋੜੀ ਦੀ। ਬਾਬਾ ਸੁੱਖ ਰੱਖੇ, ਕਿਰਪਾ ਕਰੇ ਕਿ ਆਪਾਂ ਵੀ ਵਧੀਆ 1.5-1.5 ਲੱਖ ਦਾ ਕੋਈ ਬਛੇਰਾ ਬਛੇਰੀ ਛੋਟਾ ਬੱਚਾ ਨਸਲ ਦਾ ਮਿਲ ਜਵੇ ਨਾ, ਤਾਂ ਆਪਾਂ ਵੀ ਜ਼ਰੂਰ ਰੱਖਾਂਗੇ ਜੇ ਬਾਬੇ ਨੇ ਕਿਰਪਾ ਕਰਤੀ ਪ੍ਰਮਾਤਮਾ। ਇਹਨਾਂ ਨੂੰ ਅੰਦਰ ਬੰਦ ਕਰਦੀ ਇਹਨਾਂ ਨੂੰ ਟੋਕਾ ਕਰਕੇ। ਤੇ ਹੁਣ ਤੁਸੀਂ ਐ ਨਾ ਕਹਿ ਦਿਓ ਕਿ ਚਾਚਾ ਹੁਣ ਹੋਰ ਗੱਲਾਂ ਕਰਦਾ ਏ। ਮੈਂ ਤਾਂ ਦੇਖੋ ਸਾਰੇ ਸਰਪੰਚ ਮੇਰੇ ਤੋਂ ਵੱਡੇ ਵੀ ਨੇ, ਮੇਰੇ ਭੈਣ ਭਰਾ ਵੀ ਨੇ, ਠੀਕ ਆ। ਉਹ ਗੱਲ ਮੈਂ ਤਾਂ ਕੀਤੀ ਆ ਕਿ ਜਦੋਂ ਇੱਕ ਵਾਰ ਬੰਦੇ ਨੇ ਸੌਰੀ ਕਹਿਤਾ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ। ਬਾਕੀ ਮੈਂ ਤਾਂ ਤੁਹਾਡੇ ਨਾਲ ਆ ਭਾਈ, ਜਿਵੇਂ ਕਹੋਗੇ ਓਕੇ ਰਿਪੋਰਟ ਆ। ਕਿਉਂਕਿ ਅੱਜ ਮੈਨੂੰ ਨਾ ਪਟਿਆਲੇ ਬੈਠੇ ਸੀ ਅਸੀਂ, ਉੱਥੇ ਗੱਲਾਂ ਚੱਲੀਆਂ ਸਾਡੀਆਂ, ਛੇ ਸੱਤ ਭਤੀਜ ਆ ਗਏ ਉਹ ਕਹਿੰਦੇ ਚਾਚਾ ਜੀ ਕਿ ਜਿਵੇਂ ਫਿਲਮ ਦੇ ਵਿੱਚ ਕਹਿ ਦਿੰਦੇ ਨੇ ਮੁਖੀਆ, ਮਤਲਬ ਨੈਗੇਟਿਵ ਕਿਰਦਾਰ ਦਿਖਾ ਦਿੰਦੇ ਨੇ, ਚੀਜ਼ਾਂ ਦਿਖਾ ਦਿੰਦੇ ਨੇ, ਕਹਿੰਦੇ ਫਿਰ ਫਿਲਮਾਂ 'ਚ ਵੀ ਬੰਦ ਹੋਊਗਾ ਸਾਰਾ ਕੁਛ, ਕਿ ਉਹ ਤਾਂ ਐਂਟਰਟੇਨਮੈਂਟ ਵਾਸਤੇ ਉਹ ਸੀ। ਚਲੋ ਹੁਣ ਮੈਨੂੰ ਨਹੀਂ ਪਤਾ ਕੀ ਸਹੀ ਗਾਇਆ ਕੀ ਗਲਤ ਗਾਇਆ, ਇਹਦੇ ਬਾਰੇ ਆਪਾਂ ਗੱਲ ਨਹੀਂ ਕਰਨੀ। ਮੈਂ ਤਾਂ ਆਪਣਾ ਓਪੀਨੀਅਨ ਦੇ, ਮਤਲਬ ਸੋਚ ਆ ਮੇਰੀ ਕਿ ਜਦੋਂ ਬੰਦੇ ਨੇ ਇੱਕ ਵਾਰ ਕਹਿ ਦਿੱਤਾ ਕਿ ਭਾਈ ਜੇ ਕਿਸੇ ਨੂੰ ਠੇਸ ਪਹੁੰਚੀ ਤਾਂ ਸੌਰੀ, ਇਹਦੇ ਉੱਪਰ ਨੂੰ ਅਗਲਾ ਹੋਰ ਕਹਿ ਵੀ ਕੀ ਦੇਵੇ। ਮੇਰਾ ਤਾਂ ਕਹਿਣ ਦਾ ਮਤਲਬ ਆਹ ਹੈ, ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ ਭਾਈ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰੋ। ਲਵ you ਸਾਰਿਆਂ ਨੂੰ। ਟਿੰਮੀ ਟੌਮ ਦਾ ਚੀਜ਼ਾ ਪੀਜ਼ਾ ਸਵਾਦ ਨਾਲ ਖਾਂਦੇ ਨੇ ਆਹ ਦੋਏ। ਉਹ ਪਹਿਲਾਂ ਪੌਪਕੌਰਨ ਜੇ ਖਾਂਦੇ ਹੁੰਦੇ ਸੀ, ਹੁਣ ਆਹ ਮੂੰਹ ਲੱਗ ਗਿਆ ਇਹਨਾਂ ਦੇ। ਹਾਂਜੀ, ਚਲਾ ਦੇ। ਹਾਂਜੀ ਦੋਸਤੋ, ਅਨਾਰ ਚਲਾ ਰਿਹਾ ਹੈਗਾ। ਹਾਏ ਡੱਡੂ। ਆਨੰਦ ਆ ਗਿਆ, ਆਨੰਦ ਆ ਗਿਆ। ਰੀਲ ਵਾਲਾ ਰੋਕ ਦੇ। ਰੀਲ ਵਾਲਾ ਰੋਕ ਦੇ, ਦੂਆ ਚਲਾ ਦੀਂ, ਨਾਲੇ ਦੋਏ ਦੱਬ ਦੀਂ ਯਾਰ ਕਹੂੰਗਾ। ਚਲੋ ਜੀ, ਬੰਬ ਪਟਾਕਾ ਚਲੇਗਾ, ਚਲੇਗਾ, ਚਲੇਗਾ। ਚੱਲ ਬਈ, ਓਕੇ, ਲਵ you.